ਬਹੁਤ ਬਹੁਤ ਮੇਰੇ YouTube channel ਤੇ। ਤੇ ਅੱਜ ਆਪਾਂ ਤੈਨੂੰ ਦਿਖਾਉਂਦੇ ਹਾਂ ਨੰਨੇ ਦੀਆਂ ਸ਼ਰਾਰਤਾਂ। ਨੰਨੇ, ਹੈਲੋ ਕਰ ਦੋ, ਹੈਲੋ ਕਰੀਂ। ਆ ਵੇ ਵੀਡੀਓ ਬਣਦੀ। ਆ ਵੇਖੋ ਇਹਦੀਆਂ ਸ਼ਰਾਰਤਾਂ, ਬਹੁਤ ਭੈੜੀ ਆ ਇਹ। ਦੇਖੋ, ਦੇਖੋ, ਇਹਦੇ ਮੈਂ ਪਿੱਛੇ, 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 ਪਿੱਛੇ। ਹੈਲੋ ਕਰੋ, ਹੈਲੋ, ਹੈਲੋ। ਦੱਸ ਦੇ, ਮੇਰਾ ਨਾਂ ਹਰਜੋਤ ਕੌਰ ਆ, ਦੱਸ ਦੇ।
ਆ ਜਾ, ਧੋ ਲਾ ਹੱਥ ਇੱਧਰ ਆ ਜਾ।
ਹੈਲੋ, ਲੀੜੇ ਹੈਗੇ ਨੇ ਕੋਈ? ਹੈ? ਨਿੱਕਰ ਬਨੈਣ ਕਿੰਨੇ ਦਾ ਹੁੰਦਾ ਇਹਦਾ? ਹੈ? ਆਹ ਵੇਖੋ ਇਹਦੀਆਂ ਸ਼ਰਾਰਤਾਂ, ਜਦੋਂ ਵੀ ਇੱਧਰ ਆਉਂਦੀ ਆ, ਇਹ ਟੂਟੀ ਕੋਲ ਹੀ ਜਾਂਦੀ ਆ, ਹੋਰ ਇਹਨੂੰ ਕੋਈ ਕੰਮ ਨਹੀਂ ਗਾ। ਜਾਂ ਤਾਂ ਇਹਨੇ ਪਹਿਲਾਂ ਤਾਂ ਨਹਾਉਣ ਤੋਂ ਬੜਾ ਡਰਦੀ ਹੁੰਦੀ ਸੀ ਤੇ ਹੁਣ ਵੇਖ ਲਓ ਟੂਟੀ ਤੇ ਆਉਣ ਤੇ ਜਿੰਨੇ ਮਰਜ਼ੀ ਪੰਗੇ ਦਵਾ ਲਓ। ਥੋੜ੍ਹੇ ਟਾਈਮ ਬਾਅਦ ਵੇਖ ਲਿਓ ਪਾਣੀ ਨਾਲ ਭਿੱਜੀ ਦਿਸੂਗੀ। ਤੇ ਚੱਲਦੇ ਇਹਦੇ ਲਈ ਲੈ ਕੇ ਆਉਂਦੇ ਨਿੱਕਰ ਬਨੈਣ ਨੰਨੇ ਵਾਸਤੇ, ਕਿਉਂਕਿ ਅਸੀਂ ਲੈ ਕੇ ਨਹੀਂ ਆਏ, ਉੱਧਰੋਂ ਦੇ ਲੀੜੇ ਚੱਕ ਕੇ ਨਹੀਂ ਲੈ ਗਏ ਤੇ ਇੱਧਰੋਂ ਇਹਨੂੰ ਨਵਾਂ ਲੈ ਦਿੰਦੇ ਆ ਨਿੱਕਰ ਬਨੈਣ ਦਾ। ਤੇ ਬਾਕੀ ਸ਼ਰਾਰਤਾਂ ਤਾਂ ਜਿੰਨੀਆਂ ਮਰਜ਼ੀ ਕਰਾ ਲਓ ਇਹ ਤੋਂ। ਦੇਖੋ ਕਿੰਨੀਆਂ ਸ਼ਰਾਰਤਾਂ ਕਰਦੀ, ਇਹਨੂੰ ਕੋਈ ਕੰਮ ਆ? ਬਸ ਆਈਂ ਪਾਣੀ ਤੇ ਕਿਤੇ ਉਹ ਕਰ ਲੈ ਕਿਤੇ। ਨੰਨੇ, ਨਹਾਈ ਕਰਨੀ ਆ? ਓਏ, ਇੱਧਰ, ਨਹਾਈ ਕਰਨੀ? ਨਹਾਈ ਕਰਨੀ? ਬਹੁਤ ਸ਼ਰਾਰਤਾਂ ਇਹਦੀਆਂ ਜਿਹੜੀਆਂ ਨੋਟ ਕਰਨ ਵਾਲੀਆਂ ਵਾ। ਚੱਲਦੇ ਆ ਬਾਜ਼ਾਰ 'ਚ, ਇਹਦੇ ਵਾਸਤੇ ਲੈ ਕੇ ਆਉਂਦੇ ਆਪਾਂ ਇਹਦੇ ਕੋਈ ਇੱਧਰੋਂ ਸੂਟ ਨਹੀਂ ਚੱਕ ਕੇ ਲਿਆਏ ਤਾਂ ਨਿੱਕਰ ਬਨੈਣ ਲੈ ਕੇ ਆਉਂਦੇ ਆਪਾਂ। ਤੇ ਤੁਹਾਨੂੰ ਹੋਰ ਵੀ ਦਿਖਾਊਂਗਾ ਕਿਸੇ ਦਿਨ ਇਹਨਾਂ ਦਾ ਖੌਫ ਵਲੌਗ ਪਾਵਾਂਗੇ, ਇੰਨੀਆਂ ਕੁ ਜ਼ਿਆਦਾ ਸ਼ਰਾਰਤਾਂ ਕਰਦੀਆਂ ਨਾ, ਬਹੁਤ ਜ਼ਿਆਦਾ, ਬਸ ਕੋਈ ਗੱਲਾਂ ਹੀ ਨਹੀਂ। ਤੇ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਆਪਾਂ ਚੱਲਦੇ ਆ ਦਿਵਾਂਸ਼ ਕੋਲ, ਇਹਦੀ ਲੈ ਕੇ ਆਉਂਦੇ ਆ ਨਿੱਕਰ ਬਨੈਣਾਂ ਜੀ ਇਹਦੀਆਂ। ਸ਼ਰਾਰਤਾਂ ਤਾਂ ਜਿੰਨੀਆਂ ਮਰਜ਼ੀ ਕਰਾ ਲਓ ਇੱਥੋਂ। ਪਹੁੰਚ ਚੁੱਕੇ ਆਪਾਂ ਦੁਕਾਨ ਤੇ।
300 ਨੈਟ ਪਏਗੀ ਸਰ। ਤੇ ਇਹ ਚ ਸਾਈਜ਼
ਹਜੇ ਕਿਹੜਾ ਬੁੱਢਾ ਹੋ ਚੱਲਿਆ ਵਾ।
ਪਿਆਰੇ ਬਾਬੂ ਤੋਂ।
ਇਹਨੇ 22, 21, 20 ਕੁ ਸਾਲ ਦਾ ਹੋ ਗਿਆ ਹੋਣਾ ਇਹ। ਟਾਈਮ ਸਿਰ ਵਿਆਹ।
ਚੱਲਦੇ ਆ ਹੁਣ ਘਰੇ। ਚੱਲ ਠੀਕ ਆ।
ਕਮਰੇ ਕਮਰੇ ਹੈਗੇ ਆ ਤੇਰੇ ਕੋਲ ਬਾਬਾ, ਹਾਲੇ ਦੋ ਤਿੰਨ ਕਮਰੇ ਹੈਗੇ ਆ।
ਤੇ ਲਓ ਵੀ ਮਿੱਤਰੋ, ਚੱਲਦੇ ਆ ਨਾ, ਮੇਰਾ ਸੂਟ ਵੀ ਲੈ ਲਿਆ ਤੇ ਚੱਪਲਾਂ ਵੀ ਲੈ ਲਈਆਂ।
ਉਹ ਚਲਾਉਣੇ ਆ, ਹਜੇ ਪਾਉਣ
ਨੰਨੇ, ਸੂਟ ਦਿਖਾਈਂ ਓਏ।
ਸਾਡੇ ਇੱਥੋਂ ਦੀ, ਇੱਥੋਂ ਦੀ।
ਚੱਪਲਾਂ ਨਵੀਆਂ ਲੈ ਆਂਦੀਆਂ। ਹੈਲੋ ਕਰ ਦੇ। ਆਹ ਵੇਖੋ ਮੁੰਡੇ ਦਾ ਨਿੱਕਰ ਚੱਕਰ ਵੀ। ਸੋਹਣਾ, ਸੋਹਣਾ ਵਾ। ਓਏ, ਸੋਹਣਾ ਵਾ। Red and blue colour, blue ਰੰਗ ਦੀ ਨਿੱਕਰ ਮੁੰਡੇ ਦੀ। ਲਓ ਵੀ ਮਿੱਤਰੋ, ਬਾਜ਼ਾਰੋਂ ਚਲੇ ਜਾਂਦਾ ਨੰਨੇ ਤੇ ਸਮਾਨ। ਤੇ ਆਹ ਵੇਖ ਲਓ, ਪਾਊਡਰ ਚੱਕ ਕੇ ਲੈ ਗਈ ਸੀ ਨਾਲ ਬਾਜ਼ਾਰ 'ਚ। ਵਾਹਵਾ ਰਾਹ 'ਚ ਨਹੀਂ ਸੁੱਟਤਾ, ਚੰਗੇ ਰਹਿ ਗਏ। ਬੜਾ ਸ਼ਰਾਰਤੀ ਬੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਹਜੇ ਤਾਂ ਸ਼ਰਾਰਤਾਂ ਇਹਦੀਆਂ ਨੋਟ ਕਰਨ ਵਾਲੀਆਂ, ਹਾਲੇ ਪਤਾ ਨਹੀਂ ਕੀ ਕੁਛ ਕਰਦੀ ਏ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਇਹਦਾ। ਬਾਕੀ ਮਿੱਤਰੋ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤਾਂ ਲਾਈਕ ਕਰੋ, ਕਮੈਂਟ ਕਰੋ ਤੇ ਹੋਰ ਵੀ ਵਲੌਗ ਲੈ ਕੇ ਆਵਾਂਗੇ ਤੁਹਾਡੇ ਤੇ ਵਧੀਆ ਵਧੀਆ। ਮਤਲਬ ਹੋਰ ਵੀ ਸ਼ੂਟ ਕਰਨਾ ਸੀ ਨਾ, ਹਨੇਰਾ ਹੋ ਗਿਆ ਵਾ।